ਮੇਰਾ ਨਾਮ ਜੀ ਆਸ਼ੂ ਸ਼ਰਮਾ ਜੀ।
ਹਾਂਜੀ, ਅੱਜ ਸਿਟੀ ਥਾਣੇ ਵਿੱਚ ਆਏ ਹਾਂ, ਕੀ ਮਾਮਲਾ ਕੀ ਸਾਰਾ?
ਅ, ਮੈਂ ਜੀ ਇੱਦਾਂ ਆਪਣਾ ਪਲਾਈ ਰੋਡ ਤੇ ਜਾ ਰਿਹਾ ਸੀਗਾ, ਮੇਰੇ ਬੱਚਾ ਪੜ੍ਹਦਾ ਕਮਲਾ ਨਹਿਰੂ ਅ, ਸਕੂਲੇ, ਉਹਦੀ ਫੀਸ ਫੂਸ ਜਮ੍ਹਾਂ ਕਰਵਾਉਣ ਜਾ ਰਹੇ ਸੀਗੇ ਅਤੇ ਸੱਬਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ 'ਤੇ ਲੱਤ ਮਾਰ ਕੇ ਸਾਨੂੰ ਸੁੱਟ ਦਿੱਤਾ ਅਤੇ ਚੈਨ ਲੈ ਕੇ ਨੱਠ ਗਏ।
ਹੂੰ। ਕਿੰਨੇ ਵਿਅਕਤੀ ਸੀਗੇ ਜੀ ਉਹ?
ਉਹ ਦੋ ਦੋ ਜਣੇ ਸੀਗੇ, ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿਹੜਾ ਸੀ।
ਮੂੰਹ ਵਗੈਰਾ ਬੰਨੇ ਸੀ ਉਹਨਾਂ ਨੇ?
ਮੂੰਹ ਵਗੈਰਾ ਬੰਨੇ ਹੋਏ ਸੀਗੇ।
ਤੇ ਕਿੰਨੇ
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵੇਰੇ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ ਜੀ।
ਤੇ ਕਿੰਨੇ ਤੋਲੇ ਦੀ ਚੈਨੀ ਸੀ ਆਪਣੀ?
ਚੈਨ ਲਗਭਗ ਦੋ ਢਾਈ ਤੋਲੇ ਦੀ ਸੀਗੀ।
ਨਹੀਂ, ਕੋਈ ਸੱਟਾਂ ਵਗੈਰਾ ਵੀ ਮਾਰੀਆਂ ਉਹਨਾਂ ਨੇ?
ਡਿੱਗੇ ਆ ਤਾਂ ਸੱਟਾਂ ਲੱਗੀਆਂ ਆ, ਉਹ ਤਾਂ ਲੱਤ ਮਾਰ ਕੇ ਨੱਠ ਗਏ ਜਦ ਅਸੀਂ ਡਿੱਗੇ ਤੇ।
ਤੇ ਤੁਸੀਂ ਕਾਹਤੇ ਸੀਗੇ ਸਰ?
ਅਸੀਂ ਮੋਟਰਸਾਈਕਲ 'ਤੇ ਸੀ।
ਕਿਹੜੀ ਸਾਈਡ ਕਿਹੜੀ ਸਾਈਡ ਨੂੰ ਫਰਾਰ ਹੋਏ ਉਹ ਮਾਰ ਕੇ?
ਉਹ ਉਹ ਗਏ ਆਪਣਾ ਜੀ ਕੀਰਤੀ ਨਗਰ ਨੂੰ, ਆਪਣਾ ਬਾਈਪਾਸ ਵੱਲ ਨੂੰ, ਉੱਧਰ ਕੀਰਤੀ ਨਗਰ ਨੂੰ ਮੁੜ ਗਏ ਹੁਸ਼ਿਆਰਪੁਰ ਵੱਲ ਨੂੰ।
ਕੋਈ ਪਹਿਚਾਣ ਦੇ ਵਿੱਚ ਆਏ ਬੰਦੇ?
ਨਹੀਂ, ਬੰਦਿਆਂ ਦਾ ਕੁਛ
ਤੇ ਕਿਹੜੇ
ਕੋਈ ਕੈਮਰਿਆਂ ਵਿੱਚ
ਨਹੀਂ ਪਤਾ।
ਮੋਟਰਸਾਈਕਲ ਵਗੈਰਾ?
ਚੱਲਦੇ ਹੋਣ?
ਕੈਮਰੇ 'ਚ ਦੇਖਿਆ ਆ, ਬਹੁਤ ਜ਼ਿਆਦਾ ਸਪੀਡ ਸੀਗੀ, ਪਤਾ ਨਹੀਂ ਲੱਗ ਰਿਹਾ ਕੁਛ, ਇੱਕ ਕੈਮਰਾ ਹੀ ਦੇਖਿਆ ਸੀ ਅਸੀਂ।
ਕੈਮਰੇ 'ਚ। ਤੇ ਮੋਟਰਸਾਈਕਲ ਵਗੈਰਾ ਪਹਿਚਾਣ ਹੋਈ ਕਿਹੜਾ?
ਨਹੀਂ, ਕੋਈ ਪਹਿਚਾਣ ਨਹੀਂ ਹੋਈ। ਮਗਰ ਵੀ ਨੱਠਿਆ ਮੈਂ, ਬਟ ਇੱਕਦਮ ਹੀ ਹਨੇਰਾ ਆ ਗਿਆ ਸੀ ਮੂੰਹ ਮੂੰਹ 'ਤੇ, ਤਾਂ ਪਤਾ ਨਹੀਂ ਲੱਗਾ ਵੀ ਕੌਣ ਆ, ਕਿੱਦਾਂ, ਕਿਹਦੇ ਮਗਰ ਮੈਂ ਨੱਠ ਰਿਹਾ, ਮੈਨੂੰ ਇਹ ਵੀ ਨਹੀਂ ਪਤਾ ਲੱਗਾ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਤੁਸੀਂ ਮੌਕੇ 'ਤੇ ਪੁਲਿਸ
ਜੀ, ਕਰਨ ਆਏ ਆ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਮੌਕੇ 'ਤੇ ਨਹੀਂ ਕੀਤੀ ਨਹੀਂ ਸੀ।
ਨਹੀਂ, ਫਿਰ ਮੌਕੇ 'ਤੇ ਨਹੀਂ ਸੂਚਨਾ ਦਿੱਤੀ ਤੁਸੀਂ?
ਨਹੀਂ, ਐਕਚੁਅਲੀ ਆਪਣਾ ਪਹਿਲਾਂ ਬੰਦਾ ਦੇਖਣਾ ਜ਼ਰੂਰੀ ਸੀਗਾ। ਉਹਨਾਂ ਦੇ ਸੱਟਾਂ ਸਿਰ 'ਤੇ ਲੱਗੀਆਂ ਸੀਗੀਆਂ ਤਾਂ ਉਹਨਾਂ ਨੂੰ ਪਹਿਲਾਂ ਮੈਂ ਹੋਸਪਿਟਲ ਵਗੈਰਾ ਲੈ ਕੇ ਗਿਆ ਉਹਨਾਂ ਦਾ।
ਕੀ ਨਾਂ ਜੀ ਉਹਨਾਂ ਦਾ ਜਿਹਨਾਂ ਦੇ ਸੱਟ ਲੱਗੀ?
ਮੇਰੀ ਵਾਈਫ ਸ਼ਿਵਾਨੀ ਸ਼ਰਮਾ ਹੈ।
ਤੇ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਤੰਬਾਕੂ ਕੁੱਤਾ ਗਲੀ ਦੇ ਰਹਿਣ ਵਾਲੇ।
ਲੱਗੀ ਇੱਕ ਪਲਾਈ ਰੋਡ ਦੇ ਉੱਪਰ ਚੈਨੀ ਲਾਈ ਯੈਲੋ ਰੋਡ।
ਇੱਥੋਂ ਪਲਾਈ ਰੋਡ 'ਤੇ ਇੱਕ ਲੇਡੀਜ਼ ਆ ਰਹੇ ਸੀ ਤੇ ਪਿੱਛੋਂ ਮੋਟਰਸਾਈਕਲ ਵਾਲੇ ਜਿਹੜੇ ਆ ਉਹ ਆ ਕੇ ਉਹਨਾਂ ਨੇ ਜਿਹੜੀ ਆ ਉਹਨਾਂ ਦੀ ਚੇਨ ਨੂੰ ਝਪਟ ਮਾਰ ਕੇ ਚੇਨ ਖੋਹ ਲਈ ਔਰ ਉਹਨਾਂ ਨੂੰ ਧੱਕਾ ਦੇ ਕੇ ਸੁੱਟ ਦਿੱਤਾ। ਉਹਨਾਂ ਦੇ ਵੀ ਸੱਟਾਂ ਲੱਗ ਗਈਆਂ ਔਰ ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਦਾ ਇਲਾਜ ਲਈ।
ਤੇ ਕਿੱਥੇ ਦੇ ਰਹਿਣ ਵਾਲੀ ਲੇਡੀਜ਼, ਕੋਈ ਪਤਾ ਚੱਲਿਆ?
ਇਹ ਨਹੀਂ ਪਤਾ ਚੱਲਾ ਕਿਉਂਕਿ ਉਹਨਾਂ ਨੂੰ ਫਿਰ ਸਿਵਲ 'ਚ ਲੈ ਗਏ ਆ ਤੇ
ਕਿ ਕਿੰਨੇ ਵਿਅਕਤੀ ਸੀਗੇ ਜਿਹਨਾਂ ਨੇ?
ਅ, ਦੋ ਦੋ ਜਣੇ ਸੀ ਮੋਟਰਸਾਈਕਲ ਦੇ ਉੱਤੇ।
ਦੋ ਜਣੇ ਸੀਗੇ।
ਤੇ ਕਿੱਧਰ ਨੂੰ ਗਏ?
ਉਹ ਪਲਾਈ ਵਾਲੀ ਸਾਈਡ ਨੂੰ।
ਮੂੰਹ ਬੰਨੇ ਹੋਏ ਸੀ?
ਨਹੀਂ, ਮੂੰਹ ਓਪਨ ਹੀ ਸੀਗੇ, ਮੂੰਹ ਨਹੀਂ ਬੰਨੇ ਸੀ।
ਨਹੀਂ, ਓਪਨ ਸੀਗੇ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ਇਹ ਕਰੀਬ ਆ
ਗਿਆਰਾਂ ਵੱਜ ਕੇ ਪੰਜ ਮਿੰਟ ਤੇ
ਗਿਆਰਾਂ ਵਜੇ ਹੋਇਆ ਇਹ ਹਾਦਸਾ।
ਤੇ ਹੋਇਆ ਇੱਥੇ ਪਲਾਈ ਰੋਡ 'ਤੇ ਹੀ ਹੈ?
ਪਲਾਈ ਰੋਡ 'ਤੇ ਆ ਬਿਲਕੁਲ ਆ।
ਫਗਵਾੜਾ ਸੀਮੈਂਟ ਸਟੋਰ ਦੇ ਮੂਹਰੇ।
ਤੇ ਲੇਡੀਜ਼?
ਲੇਡੀ ਦੀ ਢੂਈ ਛਿੱਲ ਹੋ ਗਈ ਕਾਫੀ।
ਲੋਕਲ ਹੀ ਲੋਕਲ ਹੀ ਆ ਲੇਡੀਜ਼, ਉਹਨੂੰ ਧੱਕਾ ਦੇ ਕੇ ਜਦੋਂ ਸੁੱਟਿਆ ਉਹਨਾਂ ਦੇ ਕਾਫੀ ਸੱਟਾਂ ਲੱਗ ਗਈਆਂ ਤਾਂ ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ
ਉਹ ਕਹਿੰਦੀ ਸੀ ਮੇਰੇ ਗਲੇ ਨੂੰ ਹੱਥ ਦੋ ਵਾਰ ਲਾਇਆ ਸੀ ਪਹਿਲਾਂ ਉਹਨੇ।
ਉਹਨਾਂ।